ਸਿੱਖੀ ਖਬਰਨਾਮਾ ਦੇਖ ਰਹੀ ਸਾਰੀ ਸਮੂਹ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਰੂਪ ਪਿਆਰੀ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਵੱਲੋਂ ਮਨਸੁਖ ਦਾ ਬੇੜਾ ਪਾਰ ਕਰਨ ਦੀ ਸਾਖੀ ਸੁਣਾਵਾਂਗੇ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਸਿੱਖੀ ਸੰਬੰਧਿਤ ਹੋਰ ਧਾਰਮਿਕ ਵੀਡੀਓ, ਸਾਖੀਆਂ, ਕਥਾ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਸਾਧ ਸੰਗਤ ਜੀ, ਆਓ ਸ਼ੁਰੂ ਕਰੀਏ ਕਿ ਕਿਸ ਤਰ੍ਹਾਂ ਗੁਰੂ ਮਹਾਰਾਜ ਜੀ ਨੇ ਬੇੜਾ ਪਾਰ ਕੀਤਾ। ਗਰੀਬ ਨਿਵਾਜ ਸ੍ਰੀ ਗੁਰੂ ਨਾਨਕ ਦੇਵ ਜੀ ਘਰ ਵਿਖੇ ਵਿਰਾਜਮਾਨ ਸਨ ਤੇ ਮਾਤਾ ਜੀ ਭੋਜਨ ਤਿਆਰ ਕਰ ਰਹੇ ਸਨ। ਜਦੋਂ ਭੋਜਨ ਤਿਆਰ ਹੋ ਗਿਆ ਤਾਂ ਮਾਤਾ ਜੀ ਨੇ ਤੁਲਸਾ ਨਾਮੀ ਦਾਸੀ ਨੂੰ ਕਿਹਾ ਕਿ ਜਾ ਕੇ ਗੁਰੂ ਨਾਨਕ ਦੇਵ ਜੀ ਨੂੰ ਸੱਦ ਲਿਆ ਤਾਂ ਜੋ ਭੋਜਨ ਛਕ ਲੈਣ। ਜਦ ਦਾਸੀ ਨੇ ਆ ਕੇ ਤੱਕਿਆ ਤਾਂ ਹਜ਼ੂਰ ਵਿਰਾਜਮਾਨ ਹਨ। ਉਠਾਇਆ ਨਾ। ਮਾਤਾ ਜੀ ਨੂੰ ਜਾ ਕੇ ਕਿਹਾ ਵਿਰਾਜਮਾਨ ਸਨ। ਮਾਤਾ ਜੀ ਨੇ ਕਿਹਾ, ਕੋਈ ਹਰਜ ਨਹੀਂ, ਤੂੰ ਜਾ ਕੇ ਉਠਾ ਦੇ, ਰੋਟੀ ਖਾ ਲੈਣ, ਭੋਜਨ ਛਕ ਲੈਣ, ਨਹੀਂ ਤਾਂ ਠੰਡਾ ਹੋ ਜਾਵੇਗਾ। ਜਦ ਦਾਸੀ ਦੁਬਾਰਾ ਆਈ ਤਾਂ ਵੀ ਉਠਾਉਣ ਨੂੰ ਜੀ ਨਾ ਕਰੇ। ਦਾਸੀ ਸੋਚਦੀ ਹੈ ਕਿ ਗੁਰੂ ਮਹਾਰਾਜ ਪਰਮਾਤਮਾ ਤਾਂ ਆਪਣੀ ਲਿਵ ਦੇ ਵਿੱਚ ਲੀਨ ਹੋਏ ਬੈਠੇ ਹਨ ਤੇ ਮੈਂ ਮਾਤਾ ਜੀ ਨੂੰ ਜਾ ਕੇ ਕੀ ਜਵਾਬ ਦਿਆਂ। ਪਰ ਮਾਤਾ ਜੀ ਦੇ ਡਰ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋ ਚਰਨ ਨੰਗੇ ਸਨ, ਉਹੀ ਚੱਟਣ ਲੱਗ ਪਈ। ਸਾਧ ਸੰਗਤ ਜੀ, ਦਾਸੀ ਚਰਨ ਚੱਟਦਿਆਂ ਹੋਇਆਂ ਤੁਸਲਾ ਦਾਸੀ ਨੂੰ ਇਤਨਾ ਸਵਾਦ ਆਇਆ ਜਿਵੇਂ ਗੂੰਗਾ ਮਠਿਆਈ ਮੂੰਹੋਂ ਖਾ ਕੇ ਉਸ ਦੇ ਆਨੰਦ ਨੂੰ ਕਹਿ ਨਹੀਂ ਸਕਦਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੈ ਕਿਆ ਕਹੀਐ। ਕਿਉਂਕਿ ਉਹ ਚਰਨ ਧੂੜੀ ਨੂੰ ਮਿੱਟੀ ਨਹੀਂ ਸਮਝਦੀ ਸੀ। ਉਸ ਦਾ ਤਾਂ ਨਿਸ਼ਚਾ ਸੀ ਕਿ ਮਾਈ ਚਰਨ ਗੁਰ ਮੀਠੈ, ਵਡਭਾਗ ਦੇਵੈ ਪਰਮੇਸ਼ਰ ਕੋਟ ਫਲਾ ਦਰਸ਼ਨ ਗੁਰ ਡੀਠੈ ਵਾਲੀ ਗੱਲ ਸੀ। ਜਿਉਂ-ਜਿਉਂ ਉਹ ਚਰਨਾਂ ਨੂੰ ਚੱਟਦੀ ਸੀ, ਤਿਉਂ-ਤਿਉਂ ਉਸਨੂੰ ਐਸਾ ਆਨੰਦ ਆਉਂਦਾ ਸੀ ਮਾਨੋ ਉਸਦੇ ਕਪਾਟ ਖੁੱਲ੍ਹਦੇ ਜਾਂਦੇ ਸਨ, ਉਸਦੇ ਦੁੱਖ ਦਰਦ ਦੂਰ ਹੁੰਦੇ ਜਾਂਦੇ ਸਨ। ਥੋੜ੍ਹੇ ਹੀ ਚਿਰ ਵਿੱਚ ਉਸਨੂੰ ਅਜਿਹੀ ਸੋਝੀ ਹੋ ਗਈ ਕਿ ਵੇਖਦੀ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਸਮੁੰਦਰ ਵਿਖੇ ਮਨਸੁਖ ਸ਼ਾਹ ਦਾ ਜਹਾਜ਼ ਪਾਰ ਕਰ ਰਹੇ ਹਨ। ਝੱਟ ਆ ਕੇ ਮਾਤਾ ਜੀ ਨੂੰ ਕਹਿੰਦੀ ਹੈ ਕਿ ਤੇਰਾ ਪੁੱਤਰ ਨਾਨਕ ਤਾਂ ਜਹਾਜ਼ ਪਾਰ ਕਰਨ ਗਿਆ ਹੋਇਆ ਹੈ। ਸਾਧ ਸੰਗਤ ਜੀ, ਇਹ ਗੱਲ ਸੁਣਦਿਆਂ ਸਾਰ ਮਾਤਾ ਜੀ ਨੂੰ ਗੁੱਸਾ ਚੜ੍ਹ ਗਿਆ ਤੇ ਆਪ ਉੱਠ ਕੇ ਆਈ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਾਂਹ ਤੋਂ ਫੜ ਕੇ ਉਠਾਇਆ ਤੇ ਇੰਜ ਕਿਹਾ, ਤੇਰੀਆਂ ਇਹ ਗੱਲਾਂ ਵੇਖ ਕੇ ਹੁਣ ਤਾਂ ਦਾਸੀ ਵੀ ਮਖੌਲ ਕਰਨ ਲੱਗ ਪਈ ਹੈ। ਤੇ ਗੁਰੂ ਸਾਹਿਬ ਨੇ ਪਲਟ ਕੇ ਮਾਤਾ ਜੀ ਨੂੰ ਪੁੱਛਿਆ ਕਿ ਮਾਤਾ ਜੀ, ਕੀ ਕਹਿੰਦੀ ਹੈ ਤੁਲਸਾ? ਤੇ ਸਾਧ ਸੰਗਤ ਜੀ, ਅੱਗਿਓਂ ਮਾਤਾ ਜੀ ਨੇ ਦੱਸਿਆ ਕਿ ਤੁਲਸਾ ਕਹਿੰਦੀ ਹੈ, ਤੇਰਾ ਪੁੱਤਰ ਤਾਂ ਕਿਸੇ ਸਿੱਖ ਦਾ ਬੇੜਾ ਬੰਨੇ ਲਾ ਰਿਹਾ ਹੈ। ਤਾਂ ਗੁਰੂ ਜੀ ਨੇ ਅੱਗਿਓਂ ਕਿਹਾ ਕਿ ਮਾਤਾ ਜੀ, ਇਹ ਕਮਲੀ ਝਮਲੀ ਜੋ ਹੋਈ, ਤੁਸੀਂ ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ। ਸਾਧ ਸੰਗਤ ਜੀ, ਬਸ ਇੰਨੀ ਗੱਲ ਕਹਿਣ ਤੇ ਉਹ ਸੱਚਮੁੱਚ ਸੰਸਾਰ ਵੱਲੋਂ ਕਮਲੀ ਹੋ ਗਈ। ਅੱਗੇ ਤਾਂ ਚਰਨ ਚੱਟਣ ਨਾਲ ਪਰਦਾ ਦੂਰ ਹੋਇਆ ਸੀ, ਹੁਣ ਇਸ ਗੱਲ ਦੇ ਫਰਮਾਨ ਨਾਲ ਉਸ ਦਾ ਸੰਸਾਰ ਫੁਰਨਾ ਵੀ ਨਿਵਰਤ ਹੋ ਗਿਆ। ਇਸ ਪ੍ਰਕਾਰ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਸੇਵਕਾਂ ਦੀ ਰੱਖਿਆ ਆਪ ਕਰਦੇ ਹਨ। ਮਹਾਰਾਜ ਸਭ ਦੇ ਬੇੜੇ ਆਪ ਪਾਰ ਕਰਦੇ ਹਨ। ਸਾਨੂੰ ਸਾਡੇ ਗੁਰੂ ਮਹਾਰਾਜ ਤੇ ਭਰੋਸਾ ਰੱਖਣਾ ਚਾਹੀਦਾ ਹੈ, ਹਰ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ ਹੈ, ਗੁਰੂ ਸਿਮਰਨ ਦਾ ਜਾਪ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਕਿਉਂਕਿ ਗੁਰੂ ਮਹਾਰਾਜ ਸਾਡੇ ਦਿਲ ਦੀਆਂ ਆਪਣੇ ਆਪ ਹੀ ਬੁੱਝ ਲੈਂਦੇ ਹਨ। ਆਓ ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।